ਸਾਡੇ ਨਾਲ ਨੇ ਗਊਸ਼ਾਲਾ ਅਮਲੋਹ ਦੇ ਪ੍ਰਧਾਨ ਸ਼ਿਵ ਕੁਮਾਰ ਗਰਗ ਜੀ। ਅੱਛਾ ਗਰਗ ਜੀ, ਅੱਜ ਕੀ ਮਸਲਾ ਹੋਇਆ ਜੀ?
ਮਸਲਾ ਇਹ ਹੈ ਜੀ, ਸਾਡੇ ਗਊਸ਼ਾਲਾ ਸੀਸੀ ਕੈਮਰੇ ਲੱਗੇ ਹੋਏ ਆ।
ਹਾਂਜੀ।
ਉਹ ਕੈਮਰਿਆਂ ਤੇ ਸਾਡੇ ਮੈਨੇਜਰ ਸਾਹਿਬ ਦੀ ਡਿਊਟੀ ਹੁੰਦੀ ਆ, ਉਹ ਦੇਖਦੇ ਰਹਿੰਦੇ ਆ।
ਹਾਂਜੀ।
ਉਹਨਾਂ ਨੇ ਦੇਖਿਆ ਕਿ ਟਰਾਲੀ ਦੇ ਵਿੱਚੋਂ ਤਿੰਨ ਆਪਣਾ ਸਾਲ ਡੇਢ ਸਾਲ ਦੇ, 2 ਸਾਲ ਦੇ ਜਿਹੜੇ ਢੱਠੇ ਜਾਂ ਬੱਚੇ ਜੋ ਵੀ ਆ, ਉਹ ਤਾਰ ਰਹੇ ਸੀ। ਤਾਰ ਕੇ ਖੁੱਲੇ ਮੈਦਾਨ ਦੇ ਵਿੱਚ ਛੱਡ ਰਹੇ ਸੀ ਜੀ।
ਇਹ ਬੰਦੇ ਕਿੱਥੋਂ ਆਏ ਆ ਜੀ?
ਇਹ ਬੰਦੇ ਜੀ ਖੰਨਾ ਸਾਈਡ ਦੇ ਆ ਜੀ।
ਠੀਕ ਹੈ, ਕੋਈ ਆਪਣਾ ਐਡਰੈਸ ਵਗੈਰਾ ਦਿੰਦੇ ਆ ਜੀ ਕਿਸੇ ਨੇ ਭੇਜਿਆ ਕੀ ਗੱਲ ਆ?
ਕੋਈ ਐਡਰੈਸ ਨਹੀਂ ਦੇ ਰਹੇ ਜੀ। ਅਸੀਂ ਇਹਨਾਂ ਦੇ ਟਰੈਕਟਰ ਆ, ਸੋਨਾਲੀਕਾ ਟਰੈਕਟਰ ਆ, ਅਸੀਂ ਇਹਨਾਂ ਨੂੰ ਪੁੱਛਿਆ, ਭਾਈ ਤੁਸੀਂ ਗਊਸ਼ਾਲਾ ਅਮਲੋਹ ਛੱਡ ਦਿੰਦੇ, ਖੰਨੇ ਛੱਡ ਦਿੰਦੇ। ਕਹਿੰਦੇ ਸਾਡੇ ਬਾਬੂਆਂ ਨੇ ਕਿਹਾ ਜੀ ਉੱਥੇ ਛੱਡਿਓ।
ਠੀਕ ਹੈ ਜੀ, ਅੱਗੇ ਤੁਸੀਂ ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ ਜੀ?
ਅਸੀਂ ਕਹਿੰਦੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਚੱਕਰ ਇਹ ਆ ਜੀ, ਕਿਉਂਕਿ ਬਦਨਾਮ ਤਾਂ ਗਊਸ਼ਾਲਾ ਵਾਲੇ ਚਾਹੇ ਅਮਲੋਹ ਦੀ ਆ ਚਾਹੇ ਕਿਤੇ ਦੀ ਵੀ ਆ। ਆਮ ਪਿੰਡਾਂ ਦੇ ਵਿੱਚ ਰਿਊਮਰ ਆ ਕਿ ਗਊਸ਼ਾਲਾ ਵਾਲੇ ਛੱਡ ਦਿੰਦੇ ਆ। ਸਾਡੇ ਅਮਲੋਹ ਗਊਸ਼ਾਲਾ ਦੇ ਵਿੱਚ ਇਸ ਟਾਈਮ 10-12 ਕੈਮਰੇ ਲੱਗੇ ਹੋਏ ਆ।
ਠੀਕ ਹੈ ਜੀ।
ਇੱਕ ਇੱਕ ਇੰਚ ਪੁਆਇੰਟ ਦੇ ਉੱਤੇ ਕੈਮਰਾ ਲੱਗਿਆ ਹੋਇਆ ਕਿ ਸਾਨੂੰ ਇੱਕ ਇੱਕ ਮਿੰਟ ਦੀ ਖਬਰ ਰਹਿੰਦੀ ਆ। ਅਸੀਂ ਮੇਨ ਰੋਡ ਤੇ ਵੀ ਲਾਇਆ ਹੋਇਆ। ਜੇ ਕਿਸੇ ਨੇ ਛੱਡਣਾ, ਉਹ ਗਊਸ਼ਾਲਾ 3100 ਰੁਪਏ ਦੇ ਕੇ ਛੱਡ ਦੇਵੇ। ਅਸੀਂ ਤਾਂ ਕਿਸੇ ਨੂੰ ਜਵਾਬ ਹੀ ਨਹੀਂ ਦਿੰਦੇ ਜੀ। ਇਹ ਮਤਲਬ 3100 ਰੁਪਏ ਦੀ ਉਹਦੇ ਬੈਨੀਫਿਟ ਲੈਣ ਵਾਸਤੇ ਇੱਥੇ ਅਵਾਰਾ ਰਾਤ ਹੀ ਸਾਡੇ ਅਮਲੋਹ ਦੇ ਵਿੱਚ ਐਕਸੀਡੈਂਟ ਨਾਲ ਡੈਥ ਹੋਈ ਆ।
ਦੇਖੋ ਜੀ, ਰਾਤ ਤੁਹਾਡੇ ਅਮਲੋਹ ਦੇ ਵਿੱਚ ਇੱਕ ਐਕਸੀਡੈਂਟ ਨਾਲ ਸੋਂਟੀ ਪਿੰਡ ਡੈਥ ਹੋਈ ਹੈ ਜੀ, ਉਹ ਵੀ ਢੱਠਿਆਂ ਦੇ ਕਾਰਨ ਹੀ ਹੋਇਆ, ਅਵਾਰਾ ਪਸ਼ੂਆਂ ਦੇ ਨਾਲ।
ਬਿਲਕੁਲ ਜੀ।
ਤੇ ਉਹਦੇ ਬਾਰੇ ਫਿਰ ਯਾਰ ਉਹ ਤੋਂ ਬਾਅਦ ਕੋਈ ਹੱਲ ਪੁੱਛਦੇ ਆ, ਕੋਈ ਪਬਲਿਕ ਤੋਂ ਕੋਈ ਗੱਲ ਪੁੱਛਦੇ ਆ, ਉਸ ਗਊਸ਼ਾਲਾ ਦਾ ਨਾਮ ਆ ਜਾਂਦਾ।
ਪਬਲਿਕ ਨੂੰ ਤਾਂ ਮਤਲਬ ਇਹ ਰਹਿੰਦਾ ਕਿ ਸ਼ਾਇਦ ਗਊਸ਼ਾਲਾ ਵਾਲੇ ਛੱਡਦੇ ਆ। ਗਊਸ਼ਾਲਾ ਦੇ ਵਿੱਚ ਪੱਕਾ ਸਟਾਕ ਰਜਿਸਟਰ ਲੱਗਿਆ ਹੋਇਆ ਜੀ। ਸਾਰੇ ਜਿੰਨੇ ਵੀ ਗਊ ਧਾਨਾ ਜਿੰਨਾ ਵੀ ਉਹਦਾ ਪਬਲਿਕ ਰਜਿਸਟਰ ਲੱਗਿਆ ਵਾ, ਉਹਦੇ ਵਿੱਚ ਦਰਜ ਹੁੰਦਾ ਏ। ਸਾਨੂੰ ਪਹਿਲਾਂ ਅਸੀਂ ਫੜ ਕੇ ਲਿਆਵਾਂਗੇ, ਫਿਰ ਛੱਡਾਂਗੇ, ਸਾਨੂੰ ਕੀ ਫਾਇਦਾ ਜੀ ਇਹਦਾ? ਸਾਡੀ ਗਊਸ਼ਾਲਾ ਅਮਲੋਹ ਦੀ ਜਿਹੜੀ ਹੈਗੀ ਆ, ਤੁਹਾਡੇ ਇਲਾਕੇ 'ਚ ਕਿਸਾਨਾਂ ਦੇ, ਜ਼ਿਮੀਂਦਾਰਾਂ ਦੇ, ਭਰਾਵਾਂ ਦੇ, ਸ਼ੈਲਰ ਮਾਲਕਾਂ ਦੇ, ਆੜ੍ਹਤੀਆਂ ਦੇ, ਇਲਾਕੇ ਦੇ ਸਹਿਯੋਗ ਨਾਲ ਵਧੀਆ ਤਰੀਕੇ ਨਾਲ ਚੱਲ ਰਹੀ ਆ। ਸਾਨੂੰ ਕਿਸੇ ਵੀ ਕਿਸਮ ਦੀ ਕੋਈ ਉਹੀ ਨਹੀਂ ਜੀ, ਨਾ ਇਹ ਛੱਡਣ ਦਾ ਸਾਨੂੰ ਚਾਰਮ ਆ। ਅਸੀਂ ਤਾਂ ਇਹ ਕਹਿੰਦੇ ਪਿੰਡਾਂ ਦੇ ਕਿਸਾਨਾਂ ਨੂੰ ਵੀ ਜਿਹੜੇ ਵੀ ਹੈਗਾ ਕਿ ਗਊਸ਼ਾਲਾ 'ਚ ਤੁਸੀਂ 3100 ਰੁਪਏ ਦਿਓ, ਉੱਥੇ ਛੱਡ ਜਾਓ।
ਠੀਕ ਹੈ ਜੀ।
ਸਾਨੂੰ ਕਦੇ ਵੀ ਵੇਲੇ ਕੁਵੇਲੇ ਕਿਸੇ ਦੀ ਸਿਫਾਰਸ਼ ਦੀ ਲੋੜ ਨਹੀਂ, ਕੋਈ ਪ੍ਰਧਾਨ ਦੀ ਨਹੀਂ, ਕਿਸੇ ਦੀ ਵੀ ਸਿਫਾਰਸ਼ ਦੀ ਕੋਈ ਲੋੜ ਹੀ ਨਹੀਂ ਹੈਗੀ ਜੀ। ਸਾਨੂੰ ਤਾਂ ਨਗਰ ਕੌਂਸਲ ਵੱਲੋਂ ਜਗ੍ਹਾ ਦੇਵੇ ਜੀ, ਜਿੰਨੇ ਮਰਜ਼ੀ ਛੱਡ ਜਾਣ ਜੀ, ਸਾਨੂੰ ਕੋਈ ਪ੍ਰੋਬਲਮ ਨਹੀਂ ਜੀ।
ਠੀਕ ਹੈ। ਅੱਛਾ, ਹੁਣ ਤੁਸੀਂ ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਕਾਰਵਾਈ ਇਹ ਚਾਹੁੰਦੇ ਹਾਂ, ਰਾਤ ਸਾਡੇ ਅਮਲੋਹ ਦੇ ਵਿੱਚ ਐਕਸੀਡੈਂਟ ਹੋਇਆ ਜੀ।
ਹਾਂਜੀ।
ਤੁਸੀਂ ਉਹ ਡੱਲਾ ਸਾਹਿਬ ਪਾਈ ਵੀ ਸੀ ਕਿ ਢੱਠਿਆਂ ਦੇ ਨਾਲ ਐਕਸੀਡੈਂਟ ਹੋਇਆ ਏ। ਸਾਨੂੰ ਬੜਾ ਦੁੱਖ ਹੋਇਆ, ਜਿਹਦੀ ਮਾਂ ਦਾ ਪੁੱਤ ਮਰਦਾ ਉਹਨੂੰ ਪਤਾ ਲੱਗਦਾ ਏ, ਬਾਕੀ ਤਾਂ ਗੱਲਾਂ ਬਣਾ ਕੇ ਚਲੇ ਜਾਂਦੇ ਆ।
ਕੱਲਾ ਹੀ ਕੱਲਾ ਪੁੱਤ ਸੀ ਜੀ ਕਮਾਉਣ ਵਾਲਾ।
ਤਾਂ ਹਾਂ, ਬੜਾ ਦੁੱਖ ਹੋਇਆ ਜੀ। ਅਸੀਂ ਗਊਸ਼ਾਲਾ ਵੱਲੋਂ, ਸ਼ਹਿਰ ਵਾਸੀਆਂ ਵੱਲੋਂ ਅਸੀਂ ਦੁੱਖ ਪ੍ਰਗਟ ਕਰਦੇ ਹਾਂ, ਪਰ ਜਿਹੜੇ ਇਸ ਤਰ੍ਹਾਂ ਦੇ ਬੰਦੇ ਛੱਡ ਕੇ ਜਾਂਦੇ ਆ, ਉਹਨਾਂ ਤੇ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਠੀਕ ਹੈ ਜੀ, ਧੰਨਵਾਦ। ਆਹੀ ਟਰੈਕਟਰ 'ਚ ਆਏ ਆ ਜੀ?
ਆਹੀ ਟਰੈਕਟਰ ਆ ਖਿਸਕ ਗਏ ਜੀ, ਆ ਬੰਦੇ ਦਾ ਅੰਦਰ ਵੜ ਗਏ ਨੇ।
ਟਰੈਕਟਰ ਟਰਾਲੀ 'ਚ।
ਤੇ ਬਾਅਦ ਤੁਰੰਤ ਕਾਰਵਾਈ ਕਰੋ ਜੀ, ਜਿਹੜਾ ਸਾਲਾ ਇਹੋ ਜਿਹਾ ਕੰਮ ਕਰਦਾ।
ਨਾ ਤਾਂ ਇਹਦਾ ਟਰੈਕਟਰ ਦਾ ਨੰਬਰ ਆ, ਨਾ ਟਰਾਲੀ ਦਾ ਨੰਬਰ ਹੈ।
ਹੈਗਾ ਜੀ ਨੰਬਰ ਲੱਗਿਆ ਵਾ ਜੀ।
ਇੱਕ ਮਿੰਟ।
ਉਹ ਤੂੰ ਤਾਂ ਇੱਧਰ ਆ ਜਾ।
ਠੀਕ ਹੈ ਜੀ।
ਦੱਸ ਯਾਰ ਅਸੀਂ ਕੀ ਕਰੀਏ।
ਦੇਖ ਲਓ ਜੀ, ਆਹ ਦੋ ਬੱਚੇ ਹੈ ਜੀ, ਇੱਕ ਬੱਚਾ ਹੋਰ ਹੈ, ਪਰ ਪ੍ਰਸ਼ਾਸਨ ਨੂੰ ਬਾਰ-ਬਾਰ ਕਿਹਾ ਜਾਂਦਾ ਹੈ ਅਤੇ ਪ੍ਰਸ਼ਾਸਨ ਨੂੰ ਬੜੀ ਬੇਨਤੀ ਹੈ ਜੀ, ਇਸ ਮਸਲੇ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਧੰਨਵਾਦ।